ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੀ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ 'ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, 50 ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ 200 ਦੀ ਲੈਂਦੀ ਸੀ, ਲੈ 150 ਇੱਕ ਚੁੰਨੀ ਚ ਉਹ ਖਾ ਗਏ। ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚੰਨੀ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈਂਦੇ। ਪਹਿਲਾਂ ਨੰਨੀ ਸ਼ਾਨ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ? ਹੁਣ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਵਾਹ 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 ਵਾਹ। ਮੈਂ ਦੇਖਿਆ, ਮੈਂ ਕਿਹਾ ਵਾਹ ਵਾਹ, ਓਏ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਜਿਹੜਾ ਆਰਡਰ 15 ਜੂਨ ਨੂੰ ਝੋਨਾ ਲਾਉਣਾ ਹੈ, 15 ਜੂਨ ਕਰਤੀ, ਇੱਕੋ ਹੀ ਇਸ ਵਾਰ ਇੱਕੋ ਹੀ ਤਰੀਕਾ ਹੈ, ਕਿਉਂਕਿ ਆਪਣੇ ਕੋਲ ਬਿਜਲੀ ਆਮ ਹੋ ਗਈ। ਤੇ ਉਹ 'ਚ ਲਿਖਿਆ ਬਿਜਲੀ ਘੱਟੋ ਘੱਟ 8 ਘੰਟੇ, ਵੱਧੋ ਵੱਧ ਨਹੀਂ, ਘੱਟੋ ਘੱਟ ਲਿਖਿਆ। 10 ਵੀ ਆ ਸਕਦੀ ਹੈ, 12 ਵੀ ਆ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ, ਮੈਂ ਉਹਨਾਂ ਨੂੰ ਕਿਹਾ ਓਏ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ 9 ਤੋਂ 5। ਉਹ ਯਾਰ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਦੇ 1:30 ਵਜੇ ਲਾ ਦਿੰਦੇ ਹੋ? ਰਾਤ ਦੇ 1:30 ਵਜੇ ਬਿਜਲੀ ਆਊਗੀ, ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਸੌਣ ਜੋਗਾ। ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ ਰਹਿੰਦਾ ਸੀ ਉੱਥੇ। ਮੈਂ ਕਿਹਾ ਦਿਨੇ ਬਿਜਲੀ ਦਿਓ। ਹੁਣ ਤੁਸੀਂ ਮੈਨੂੰ ਦੱਸੋ, ਆਉਂਦੀ ਹੈ ਨਾ ਦਿਨੇ ਬਿਜਲੀ? ਜਾਂਦੀ ਨਹੀਂ। ਹਾਂ, ਮੈਂ ਕਿਹਾ ਸੀ ਨਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਉਦੋਂ ਹੱਸਦੇ ਸੀ ਮਜੀਠੀਏ ਹੋਰੀ। ਉਹ ਮੈਂ ਕਿਹਾ ਤੁਹਾਨੂੰ ਕੀ ਪਤਾ ਹੈ, ਕਦੇ ਪੌਦ ਪੱਟੀ ਹੋਵੇ ਤਾਂ ਪਤਾ ਲੱਗੇ, ਪੌਦ ਬੀਜੀ ਹੋਵੇ ਤਾਂ ਪਤਾ ਲੱਗੇ। ਜਿਹੜਾ ਬੰਦਾ ਆਪ ਪਿੰਡੇ ਤੇ ਹੰਢਾ ਕੇ ਆਇਆ ਹੋਵੇ ਇਹੋ ਜਿਹੀਆਂ ਚੀਜ਼ਾਂ, ਇਹ ਉਹੀ ਬੰਦਾ ਕਰ ਸਕਦਾ। ਹੁਣ ਉਹਨਾਂ ਨੂੰ ਕੀ ਪਤਾ ਕਾਕੇ ਰਜਵਾੜੇ ਸਾਹਿਬ, ਵੱਡਾ ਸਾਹਿਬ, 850 ਤੋਂ ਵੱਧ ਬਾਬੂ ਜਿਹੜੇ ਰਿਸ਼ਵਤ ਲੈਂਦੇ ਸੀ ਇਸ ਵਕਤ ਜੇਲ੍ਹ 'ਚ ਬੈਠੇ ਨੇ ਜੀ, 850। ਅੱਛਾ, ਤਰੀਕੇ ਬੜੇ ਕਮਾਲ ਦੇ ਰਿਸ਼ਵਤ ਲੈਣ ਦੇ। ਕਈ ਵਾਰੀ ਤਾਂ ਮੈਂ ਵੀ ਕਮਾਲ ਹੀ ਮੰਨ ਜਾਂਦਾ ਸੀ, ਕਮਾਲ ਹੈ ਯਾਰ। ਆਪਾਂ ਇੱਕ ਤਹਿਸੀਲਦਾਰ ਬਾਰੇ ਸ਼ਿਕਾਇਤ ਆਈ ਕਿ ਪੈਸੇ ਲੈਂਦਾ ਹੈ। ਅਸੀਂ ਕੈਮਰਾ ਲਾਤਾ ਉਹਦੇ ਦਫ਼ਤਰ 'ਚ, ਸਾਰਾ ਦਿਨ ਦੇਖਿਆ, ਕਿਸੇ ਤੋਂ ਪੈਸਾ ਨਹੀਂ ਲਿਆ ਉਹਨੇ। ਲੋਕ ਕਹਿੰਦੇ ਲੈਂਦਾ, ਅਸੀਂ ਕਿਹਾ ਯਾਰ ਪੈਸੇ ਤਾਂ ਲੈਂਦਾ ਨਹੀਂ। ਹਾਂ, ਤੀਜੀ ਚੌਥੀ ਰਜਿਸਟਰੀ ਮੋੜ ਦਿੰਦਾ ਸੀ ਉਹ ਵੀ ਨਹੀਂ ਠੀਕ ਨਹੀਂ ਹੈਗੀ, ਦੋ ਤਿੰਨ ਲਾਈਨਾਂ ਪੜ੍ਹ ਕੇ। ਫਿਰ ਉਹ ਤੋਂ ਬਾਅਦ ਉਹਨੂੰ ਮੈਂ ਕਿਹਾ ਯਾਰ ਆਹ ਦੇਖਿਓ ਭਲਾ ਇਹ ਮੋੜਦਾ ਕਿਉਂ ਹੈ ਤੀਜੀ ਚੌਥੀ। ਫਿਰ ਕੈਮਰੇ ਨਾਲ ਫੋਲੋ ਕੀਤਾ। ਉਹ ਤੋਂ ਬਾਅਦ ਉਹਦਾ ਸਟਾਫ ਉਹਨੂੰ ਲੈ ਜਾਂਦਾ ਸੀ, ਉਹਨੂੰ ਕਹਿੰਦਾ ਸੀ 14 ਨੰਬਰ ਬੂਥ 'ਚ ਚਲਾ ਜਾ ਤੂੰ। 14 ਨੰਬਰ ਬੂਥ 'ਚ ਉਹਦਾ ਆਪਦਾ ਬੈਠਾ ਵਸੀਕਾ ਨਵੀਸ, ਉਹ ਕਹਿੰਦਾ ਕੀ ਤੋਂ ਲਿਖਾ ਲਈ, ਆਹ ਬਾਹਲੀ ਗਲਤ ਲਿਖਾਈ ਫਿਰਦਾ, ਇਹ ਨਹੀਂ ਹੋਣੀ। ਕਹਿੰਦਾ ਹੋਣੀ ਨਹੀਂ, ਕਿਵੇਂ ਕਰਨਾ ਕਰਾਉਣੀ ਹੈ ਫਿਰ ਅੱਜ ਹੀ? ਹਾਂ, ਜਦ ਐਂ ਕਰ 22 ਨੰਬਰ ਜਾ ਕੇ ਆ। 22 ਨੰਬਰ 'ਚ ਬੈਠਾ, ਉਹ ਕਹਿੰਦਾ 50,000 ਲੱਗੂਗਾ। ਮੈਂ 50 ਤਾਂ ਜ਼ਿਆਦੇ ਹੈ, 35 ਤੇ ਗੱਲ ਨਿਬੜ ਗਈ। ਕਹਿੰਦਾ ਜਾ ਭੱਜ ਲਿਖਾ ਲਾ। ਉਹਨੇ SMS ਉਧਰੋਂ WhatsApp ਕਰਤਾ ਵੀ ਲਿਖ ਦੇ ਵੀ ਹੋ ਗਿਆ ਕੰਮ। ਉਹਨੇ ਲਿਖਤੀ। ਉਹ ਜਿਹੜਾ 14 ਨੰਬਰ ਵਾਲਾ ਸੀ ਨਾ ਵਸੀਕਾ ਨਵੀਸ, ਦੇਖੋ ਕਮਾਲ ਤੁਸੀਂ ਲੋਕਾਂ ਨੂੰ ਲੁੱਟਣ ਦੇ ਤਰੀਕੇ ਦੇਖੋ। ਉਹ ਰਜਿਸਟਰੀ 'ਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ। ਬਾ ਦੱਖਣ ਬਾ ਪੱਛਮ ਬਾ ਰਕਬਾ ਬਾ ਰਕਮ ਬਾ ਵਸੂਲ
ਬਾ ਪਤਾ ਨਹੀਂ ਹੈ ਕੀ ਕੀ ਹੋਰ ਗਾ।
ਉਹ ਤਹਿਸੀਲ ਦਾ ਜਦੋਂ ਪੜ੍ਹਦਾ ਸੀ ਕਹਿੰਦਾ ਹਾਂ ਹੁਣ ਠੀਕ ਹੈ, ਹੁਣ ਠੀਕ ਹੈ।
ਫਿਰ ਅਸੀਂ ਕੈਮਰੇ 'ਚ ਦੇਖਿਆ ਸਾਰਾ ਦਿਨ, ਉਹਦੇ ਘਰ ਮੂਹਰੇ ਕੈਮਰਾ ਲਾਇਆ,
ਫਿਰ ਦੇਖਿਆ ਵੀ ਉਹ 14 ਨੰਬਰ ਤੇ 22 ਨੰਬਰ ਵਾਲੇ ਹਿਸਾਬ ਕਰਨ ਆਉਂਦੇ ਨੇ, ਆਥਣੇ ਜਾਂਦੇ ਨੇ ਵੀ ਇੰਨੀਆਂ ਭੇਜੀਆਂ ਸੀ,
ਆ ਚੱਕੋ ਇੰਨੇ।
ਫਿਰ ਉਹ ਤੋਂ ਬਾਅਦ ਮੈਂ ਆਰਡਰ ਕੀਤਾ ਕਿ ਰਜਿਸਟਰੀਆਂ ਜਿਹੜੀਆਂ ਹੋਣਗੀਆਂ ਸੌਖੀ ਪੰਜਾਬੀ 'ਚ ਜਿਹਨੂੰ ਘਰੇ
ਲਿਖੀਆਂ ਜਾਣਗੀਆਂ, ਸਾਡੇ ਧੀਆਂ ਪੁੱਤ ਪੜ੍ਹ ਸਕਣ,
ਜਿਹਨੂੰ ਆਪ ਕਿਸਾਨ ਪੜ੍ਹ ਸਕੇ ਕਿ ਭਾਈ ਇੰਨੀ ਰਕਮ ਜਿਹੜੀ ਹੈ ਉਹ ਬੈਨਾਮਾ ਹੈ, ਇੰਨੀ ਰਕਮ ਜਿਹਦਾ ਅੱਧ ਇੰਨਾ ਬਣਦਾ ਆ, ਇੰਨੀ ਦੀ ਰਜਿਸਟਰੀ ਹੋਈ ਹੈ, ਪੂਰਨ ਸਿੰਘ ਨੇ ਕਰਾਈ ਹੈ, ਹੈਂ ਪ੍ਰਤਾਪ ਸਿੰਘ ਨੇ ਖਰੀਦੀ ਹੈ, ਆ ਸਿੱਧੀ।
ਉਹ ਕੱਢਤਾ ਬਾ ਰਕਬਾ ਬਾ ਵਸੂਲ ਬਾ ਪਤਾ ਨਹੀਂ ਕਿੱਥੋਂ ਉਰਦੂ ਪਾਈ ਹੋਈ ਹੈ ਪੁਰਾਣੀ, ਉਹ ਲਾਹੌਰ ਵਾਲੀ ਪੁਰਾਣੀ, ਉਹ ਸੌਖੀਆਂ ਕਰਤੀਆਂ।
ਆਹ ਜੇ ਮੈਂ ਨਾ ਦੇਖਦਾ ਤਾਂ ਉਹਨਾਂ ਨੂੰ ਤਾਂ ਕਹਿੰਦਾ ਸੀ, ਕਹਿੰਦੇ ਦੇਖੋ ਜੀ
ਪੂਰਾ ਦਿਨ ਹੋ ਗਿਆ ਪੈਸੇ ਲੇਤਾ ਨਹੀਂ।
ਮੈਨੂੰ ਸ਼ੱਕ ਉਦੋਂ ਪਿਆ ਜਦੋਂ ਮੋੜਦਾ ਸੀ। ਮੈਂ ਮੈਨੂੰ
ਫੜਾਓ ਇਹ ਆਹ ਵੀਡੀਓ ਜੀ,
ਜਦੋਂ ਮੈਂ ਦੇਖੀ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ
ਕੁਛ ਗੜਬੜ ਹੈ, ਗਏ ਐਂ ਕੀਤੀ।
ਉੱਥੋਂ ਫੜਿਆ ਅੱਛਾ, ਇੱਕ ਨੇ ਕੀ ਕੀਤਾ, ਉਹਨੂੰ ਪਤਾ ਲੱਗਿਆ ਮੋਬਾਈਲ ਫੋਨ ਤੇ ਫੋਟੋ ਖਿੱਚ ਕੇ ਭੇਜ ਦਿੰਦੇ ਨੇ, ਉਹਨੂੰ ਦਫ਼ਤਰ ਦੇ ਬਾਹਰ ਲਿਖ ਕੇ ਲਾਤਾ, ਕਹਿੰਦਾ ਮੋਬਾਈਲ ਫੋਨ ਅੰਦਰ ਲਿਆਉਣਾ ਮਨਾ ਹੈ। ਬੜਾ ਪੰਗਾ ਪੈ ਗਿਆ। ਮੈਂ ਐਂ ਕਰੋ, ਆਰਡਰ ਜਾਰੀ ਕਰੋ ਕਿ ਜਿਹੜੇ ਦਫ਼ਤਰ ਦੇ ਮੂਹਰੇ ਇਹ ਲਿਖਿਆ ਹੋਇਆ ਕਿ ਮੋਬਾਈਲ ਅੰਦਰ ਲਿਆਉਣਾ ਮਨਾ ਹੈ, ਉਹਨੂੰ ਆਟੋਮੈਟਿਕ ਹੀ ਰਿਸ਼ਵਤਖੋਰ ਮੰਨਿਆ ਜਾਊਗਾ, ਉਹ ਤੇ ਕੇਸ ਪਰਚਾ ਕਰ ਦਿਓ। ਕਿਉਂ ਕੀ ਗੱਲ, ਮੋਬਾਈਲ ਕੋਈ ਨਹੀਂ ਲੈ ਕੇ ਜਾ ਸਕਦਾ? ਪਾਕਿਸਤਾਨ ਨਾਲ ਸਮਝੌਤਾ ਕਰਨਾ ਕੋਈ ਤੁਸੀਂ?
ਇਹ ਤਾਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ,
7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ
ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਸਵਿਮਿੰਗ ਪੂਲ ਹੈ।
ਉਹਦੇ ਮਗਰਲੇ ਪਾਸੇ ਬਹੁਤ ਵੱਡਾ ਹੋਟਲ ਹੈ।
ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ।
ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ।
ਢਾਉਂਦੇ ਨਹੀਂ,
ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ।
ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ
ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ।